ਅੱਜ ਜਲੰਧਰ ਦੇ ਐਡੀਸੀਪੀ ਓ ਦੇ ਉੱਤੇ ਤੇਜਵੀਰ ਸਿੰਘ ਹੁੰਦਲ ਹੋਣਾ ਵੱਲੋਂ ਚਾਰਜ ਸਾਬਿਆ ਗਿਆ ਉਹਨਾਂ ਕਿਹਾ ਹੈ ਕਿ ਪੈਟੀ ਕ੍ਰਾਈਮ ਜਈਆਂ ਵਾਰਦਾਤਾਂ ਉੱਤੇ ਠੱਲ ਪਈ ਜਾਵੇਗੀ ਉਹਨਾਂ ਕਿਹਾ ਕਿ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਸ਼ਹਿਰ ਦੇ ਹਰ ਇਲਾਕੇ 'ਚ ਪੁਲਿਸ ਦੀ ਗਸ਼ਤ ਨੂੰ ਤੇਜ਼ ਕੀਤਾ ਜਾਵੇ ਤਾਂ ਜੋ ਕੋਈ ਵਾਰਦਾਤ ਨਾ ਹੋ ਸਕੇ ਫਰਸਟ ਪ੍ਰਾਇਓਰਟੀ ਜਿਹੜੀ ਸਾਡੀ ਆ ਲੋਕਾਂ ਦੀ ਜਾਨ ਮਾਰ ਦੀ ਰਾਖੀ ਪਲੱਸ ਜੋ ਟ੍ਰੈਫਿਕ ਐਡਜਸਟਮੈਂਟ ਆ ਉਹਦਾ ਅਸੀਂ ਸਾਰਾ ਢੰਗ ਨਾਲ ਜਿਹੜਾ ਉਹ ਅਸੀਂ ਕਰਾਂਗੇ ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਮ ਪਬਲਿਕ ਨੂੰ ਕੋਈ ਵੀ ਤਰ੍ਹਾਂ ਦੀ ਨਾ ਆਵੇ ਤਾਂ ਜੋ ਕੋਈ ਮਾੜਾ ਅਨਸਰ ਇੱਥੇ ਸੈੱਟ ਨਾ ਹੋ ਸਕੇ ਸੋ ਅਸੀਂ ਸਭ ਤੋਂ ਪਹਿਲਾਂ ਡਰੱਗਸ ਔਰ ਜੋ ਪੈਕਟਿਕ ਕ੍ਰਾਈਮ ਸਾਡੇ ਜੋ ਸਨੈਕਿੰਗ ਜਰਾ ਉੱਤੇ ਕੰਟਰੋਲ ਕਰਾਂਗੇ ਕਿੰਨੇ ਕੋ ਆ ਮੈਂ ਇਹ ਪੂਰਾ ਯੋਜਨਾ ਦੇ ਵਿੱਚ ਹੁਣ ਆਪਨੇ ਇਹ ਦੇਖ ਰਹੇ ਨੇ ਦੇ ਵਿੱਚ ਕਿੰਨੇ ਕੋ ਮੁਲਾਜ਼ਮ ਟੈਲੀਗ੍ਰਾਮ ਜਲੋਂਗੇ ਜਿਹੜੇ ਲੋਕ ਨੂੰ ਕੰਟਰੋਲ ਕਰ ਸਕਦੇ ਆਲਰੇਡੀ ਸਾਡੀਆਂ ਟੀਮ ਜਿਹੜੀਆਂ ਮਾਨਜੋਬ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਟੈਚ ਕਿਤੇ ਹੋਈਆਂ ਪੂਰੇ ਡਿਸਟ੍ਰਿਕਟ ਦੇ ਵਿੱਚ ਉਹ ਸਮੇਂ-ਸਮੇਂ ਤੇ ਜੋ ਵੀ ਡਰਗਸ ਸਮਗਲਰਸ ਨੂੰ ਨਾਤੇ ਕਾਫੀ ਬਿਹਰ ਕਵਰੇਜ ਕੀਤੇ ਹਨ ਅਤੇ ਪਿਛਲੇ ਟਾਈਮ ਤੋਂ ਵੀ ਤਾਂ ਕੰਮ ਹੀ ਹੁੰਦੀ ਰਹਿਣਗੀਆਂ ਤਾਂ ਜੋ ਕੋਈ ਮੜਾ ਆਨਸਰ ਇਸ ਚਾਇਤ ਰੂਪ ਸਿਰਵਾ ਚੁੱਕ ਸਕਦਾ ਰਾਤ ਦੀ ਗਸ਼ਟ ਡਿਊਟੀ ਜੀ ਉਹ ਵੀ ਚਲ ਆਏ ਆਲਰੇਡੀ ਇਸ ਪੀਸ ਆਫ ਉਹਨਾਂ ਵੈਲ ਪਲਾਨਡ ਹੈਗਾ ਜੀ ਰਾਤ ਦੀ ਗਸ਼ਟ 24 ਆਵਰਸ ਇਨਟੂ 7 ਜਿਹੜੀ ਸਾਡੀ ਪੁਲਿਸ ਫੋਰਸ ਜਿਹੜੀ ਆ ਲੱਗੀ ਹੋਈ ਆ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਕਿਸੇ ਵੀ ਰੋਡ ਤੇ ਵੇਖ ਲੋ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆ ਤੁਹਾਨੂੰ ਜੀ ਸਾਹਿਬ ਆਇਆ ਹਰੇਬ ਰੋਡਸ ਟ੍ਰੈਫਿਕ ਤੋਂ ਲੋਕੀ ਟ੍ਰੈਫਿਕ ਤੋਂ ਮੁਕਤ ਹੋ ਗਏ ਉਹ ਤਾਂ ਜੋ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆ ਸ ਸੋ ਸਾਡੀ ਜਿਹੜੀ ਆ ਪੁਲਿਸ ਆ ਪੂਰੀ ਮਸ਼ਹਹਦਾ ਡਿਸਟ੍ਰਿਕਟ ਗਲੰਦਰ ਦੀ ਬੜੀ ਵਧੀਆ ਤਰੀਕੇ ਨਾਲ ਕੰਮ ਕਰੀਆ ਦਾ ਕਾਹਾਂ ਵੀ ਅਸੀਂ ਵਧੀਆ ਤਰੀਕੇ ਨਾਲ ਕੰਮ ਕਰਦੇ ਤੁਸੀਂ ਗੱਲ ਕੀਤੀ ਕਿ ਘੱਟ ਬੋਲ ਤੇ ਜਿਹੜਾ ਅਫਸਰ ਕੰਮ ਕਰੇ ਹੋ ਜਾਣਾ ਅਫਸਰ ਮਨੰਦਰ ਆਪਣੇ ਅੰਗਰੇਜ਼ੀ ਛਾਣੇ ਆਉਂਦੇ ਦਾ ਦੇ ਉਹਨਾਂ ਐਸਾ ਚ ਕੀ ਕੰਮ ਕਰਦਾ ਐਸਐਚਓ ਸਾਡੇ ਬਹੁਤ ਐਕਸਪੀਰੀਅੰਸ ਹੋਲਡਰ ਨੇ ਏਸੀਪੀਜ਼ ਵੀ ਬਹੁਤ ਵਧੀਆ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਫਦਰ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ